ਤੇ ਸੱਚੇ ਪਾਤਸ਼ਾਹ ਕਹਿੰਦੇ ਨੇ, ਹੇ ਗਰੀਬ ਨਵਾਜ ਵਾਹਿਗੁਰੂ ਜੀ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਤੇਰੇ ਤੋਂ ਬਿਨਾਂ ਦੂਜਾ ਕੋਈ ਵੀ ਨਹੀਂ ਹੈ। ਨਾਨਕ ਕੀ ਅਰਦਾਸ, ਮੇਰੀ ਤੇ ਅਰਦਾਸ ਹੀ ਸਿਰਫ ਤੇਰੇ ਅੱਗੇ ਹੈ। ਮੈਂ ਤਾਨ ਦੀਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ। ਮੈਂ ਹੋਰ ਥਾਉ ਨਾਹੀ ਜਿਸ ਪਹਿ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਹੇ ਸੱਚੇ ਪਾਤਸ਼ਾਹ, ਮੈਨੂੰ ਸੁੱਖ ਦੇਣ ਵਾਲਾ ਵੀ ਤੂੰ ਹੈ, ਜੇ ਦੁੱਖ ਹੁੰਦਾ ਤੇ ਉਹ ਵੀ ਤੇਰੀ ਦਾਤ ਹੈ। ਕੱਲਾ ਸੁੱਖ ਨਹੀਂ, ਦੁੱਖ ਵੀ। ਕੇਤਿਆ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਤੇ ਸੱਚੇ ਪਾਤਸ਼ਾਹ, ਤੁਹਾਡੇ ਤੋਂ ਬਿਨਾਂ ਹੋਰ ਕੋਈ ਨਹੀਂ। ਜੇ ਬੰਦਿਆਂ ਨੂੰ ਜਾ ਕੇ ਸਾਧ ਸੰਗਤ ਜੀ ਦੁੱਖ ਸੁਣਾਵਾਂਗੇ ਨਾ, ਸੁਣ ਲੈਣਗੇ, ਬੜੇ ਸਵਾਦ ਲੈ ਲੈ ਕੇ ਸੁਣਨਗੇ ਉਹ। ਤੁਹਾਡੇ ਜਾਣ ਦੀ ਦੇਰ, ਬਾਅਦ 'ਚ ਤਾੜੀਆਂ ਮਾਰ ਮਾਰ ਕੇ ਹੱਸਣਗੇ ਵੀ ਉਹ ਤੁਹਾਡੇ ਤੇ।